ਲੁਧਿਆਣਾ ਦੇ ਪਿੰਡ ਬੁਲਾਰਾ ਦੇ ਵਿੱਚ ਸੂਆ ਰੋਡ ਤੇ ਸਥਿਤ ਇੱਕ ਡੈਰੀ ਚਾਲਕ ਅਤੇ ਉਸ ਦੇ ਨੌਕਰ ਦਾ ਪਿਛਲੇ ਦਿਨੀ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਮੁਸਤੈਦੀ ਦਿਖਾਉਂਦਿਆਂ ਕਾਤਲ ਨੂੰ ਹਰਿਦੁਆਰ ਤੋਂ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਡੈਰੀ ਚਾਲਕ ਅਤੇ ਉਸ ਦੇ ਇੱਕ ਨੌਕਰ ਦਾ ਕਤਲ ਡੈਰੀ ਵਿੱਚ ਕੰਮ ਕਰਨ ਵਾਲੇ ਦੂਜੇ ਨੌਕਰ ਦੇ ਦੁਆਰਾ ਕੀਤਾ ਗਿਆ ਸੀ, ਕਿਉਂਕਿ ਉਹਨਾਂ ਦੀ ਆਪਸ ਦੇ ਵਿੱਚ ਕੋਈ ਪੈਸਿਆਂ ਨੂੰ ਲੈਣ ਦੇਣ ਨੂੰ ਲੈ ਕੇ ਰੰਜਿਸ਼ ਚੱਲ ਰਹੀ ਸੀ। ਇਸ ਦੋਹਰੇ ਕਤਲਕਾਂਡ ਦੀ ਗੁੱਥੀ ਨੂੰ ਸੁਲਝਾਉਂਦਿਆਂ Ludhiana Police ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ।
ਬੁਲਾਰਾ ਪਿੰਡ ਵਿਖੇ ਲੁਧਿਆਣੇ ਇੱਕ ਡਬਲ ਮਰਡਰ ਹੋਇਆ ਸੀ ਤੇ ਮਰਡਰ ਕਰਨ ਦੇ ਵਿੱਚ ਕੋਈ ਸਾਡੇ ਕੋਲੇ ਕੋਈ ਸੁਰਾਖ ਨਹੀਂ ਸੀ, ਤੇ ਜੋ ਸੁਰਾਖ ਇੰਨਾ ਕੁ ਸੀ ਕਿ ਇੱਕ ਗਿਰਧਾਰੀ ਨਾਂ ਨਾਲ ਨਾਂ ਦੇ ਅ, ਦਾ ਵਿਅਕਤੀ ਜਿਹੜਾ ਸ਼ਖਸ, ਉਹ ਉੱਥੇ ਡੇਅਰੀ ਤੇ ਕੰਮ ਕਰ ਰਿਹਾ ਸੀ। ਡੇਢ ਸਾਲ ਪਹਿਲਾਂ ਕੰਮ ਕੀਤਾ ਸੀ, ਫਿਰ ਛੱਡ ਕੇ ਚਲਿਆ ਗਿਆ ਸੀ। ਨਾ ਉਸ ਕੋਲੇ ਕੋਈ ਮੋਬਾਈਲ ਸੀ, ਨਾ ਉਹਦਾ ਕੋਈ ਪਰਿਵਾਰ ਦਾ ਮੈਂਬਰ ਸੀ ਤੇ ਨਾ ਹੀ ਇਹ ਪਤਾ ਸੀ ਕਿੱਥੋਂ ਦਾ ਰਹਿਣ ਵਾਲਾ ਹੈ ਉਹ। ਅਸੀਂ ਅਲਟੀਮੇਟਲੀ ਕੋਈ ਵੀ ਕਲੂ ਨਹੀਂ ਸੀ, ਬਿਲਕੁਲ ਜਿਵੇਂ ਡਾਰਕਨੈਸ ਇਨ ਟਨਲ ਦਾ ਹਿਸਾਬ ਸੀ। ਤੇ ਟੀਮ ਲੁਧਿਆਣਾ ਨੇ ਉਹਦੇ 'ਚ ਸਿਰ ਤੋੜ ਜਿਹੜੀ ਮਿਹਨਤ ਕਰਕੇ ਅਸੀਂ ਅਠਤਾਲੀ ਘੰਟਿਆਂ ਦੇ ਵਿੱਚ ਉਹਨੂੰ ਇਸ ਕੇਸ ਨੂੰ ਟਰੇਸ ਕਰਨ 'ਚ ਕਾਮਯਾਬ ਹੋਏ ਹਾਂ। ਪਰ ਇਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਜੋ ਐਫਰਟ ਲੱਗੇ, ਜੋ ਮਿਹਨਤ ਲੱਗੀ, ਉਹਦੇ ਵਿੱਚ ਜਦੋਂ ਸੀਸੀਟੀਵੀ ਫੁਟੇਜ ਦੀ ਇਹ ਲੈਣ ਦੀ ਕੋਸ਼ਿਸ਼ ਕੀਤੀ, ਉਹ ਗਿੱਲ ਚੌਂਕ ਤੱਕ ਆਇਆ। ਗਿੱਲ ਚੌਂਕ ਤੋਂ ਅੱਗੇ ਜਾ ਕੇ ਉਹਦੇ ਵਿੱਚੋਂ ਉਹ ਕਰਕੇ ਪਤਾ ਲੱਗਿਆ ਬੱਸ 'ਚ ਬੈਠ ਗਿਆ। ਬੱਸ ਵਾਲੇ ਡਰਾਈਵਰਸ ਨਾਲ ਕੰਟੈਕਟ ਕੀਤਾ ਵੀ ਕਿਹੜੀ ਬੱਸ ਦੇ ਵਿੱਚ ਬੈਠਾ ਸੀਗਾ, ਤੇ ਇਸ ਢੰਗ ਦਾ ਬੱਸ ਤੋਂ ਚੈੱਕ ਕਰਦੇ ਕਰਦੇ ਪਤਾ ਲੱਗਿਆ ਅੰਬਾਲੇ ਚਲਿਆ ਗਿਆ। ਅੰਬਾਲੇ ਤੋਂ ਉੱਥੇ ਜਾ ਕੇ ਟੀਮ ਸਾਡੀ ਪਹੁੰਚੀ ਤੇ ਅੰਬਾਲੇ ਤੋਂ ਕਰਦੇ ਕਰਦੇ ਇਹ ਪਤਾ ਲੱਗਿਆ ਜੀ ਇਹ ਜਮਨਾ ਨਗਰ ਅ, ਜਿਹੜਾ ਉਹ ਉੱਥੋਂ ਬੱਸ ਚੜ੍ਹ ਗਿਆ, ਜਿਹੜੀ ਕਿ ਦੁਕਾਨ ਵਾਲਿਆਂ ਨੇ ਦੱਸਿਆ ਉੱਥੇ ਨੇੜੇ ਬੱਸ ਸਟੈਂਡ ਦੇ ਬਾਹਰ ਵੀ ਇਸ ਟਾਈਪ ਦਾ ਬੰਦਾ ਦੇਖਿਆ ਸੀ। ਫਿਰ ਜਿੱਧਰ ਨੂੰ ਮੂਵਮੈਂਟ ਆਈ, ਉੱਥੋਂ ਦੇ ਸੀਸੀਟੀਵੀ ਦੇਖੇ, ਫਿਰ ਜਮਨਾ ਨਗਰ ਚਲਿਆ ਗਿਆ, ਫਿਰ ਜਗਾਧਰੀ ਚਲਿਆ ਗਿਆ। ਫਿਰ ਅਲਟੀਮੇਟਲੀ ਕਰਦੇ ਕਰਦੇ ਉੱਥੋਂ ਪਤਾ ਲੱਗਿਆ, ਇੱਕ ਫਿਰ ਦੁਕਾਨ ਵਾਲੇ ਨੇ ਦੱਸਿਆ ਵੀ ਇਸ ਟਾਈਪ ਦਾ ਜਿਹੜਾ ਬੱਸ ਅੱਡੇ ਦੇ ਵਿੱਚ ਸੀ ਵੀ ਇਸ ਟਾਈਪ ਦਾ ਆਦਮੀ ਉਹ ਹਰਿਦੁਆਰ ਵਾਲੀ ਬੱਸ ਨੂੰ ਚੜ੍ਹਿਆ। ਸਾਡੇ ਕੋਲੇ ਕੋਈ ਲੀਡ ਨਹੀਂ ਸੀ। ਇੱਕ ਟੀਮ ਸਾਡੀ ਹਰਿਦੁਆਰ ਪਹੁੰਚ ਗਈ। ਹਰਿਦੁਆਰ ਦੇ ਵਿੱਚ ਆਟੋ ਰਿਕਸ਼ਾ ਵਾਲਿਆਂ ਨੂੰ ਜਾ ਕੇ ਉਹਦੀ ਸੀਸੀਟੀਵੀ ਤੋਂ ਮਿਲੀ ਫੁਟੇਜ ਦੇ ਵਿੱਚੋਂ ਲੈ ਕੇ ਉੱਥੇ ਪ੍ਰਿੰਟ ਆਊਟ ਕਰਾਏ ਗਏ। ਪ੍ਰਿੰਟ ਆਊਟ ਕਰਾਉਣ ਤੋਂ ਬਾਅਦ ਸੀਸੀਟੀਵੀ ਫੁਟੇਜ ਉਹਨਾਂ ਨੂੰ ਦਿਖਾਈ, ਅ, ਨਾ ਆਪਣੀ ਫੋਟੋਜ਼ ਦਿਖਾਈਆਂ, ਤੇ ਉਹਦੇ ਵਿੱਚੋਂ ਇੱਕ ਆਟੋ ਰਿਕਸ਼ੇ ਵਾਲੇ ਨੇ ਇਸ ਗੱਲ ਦਾ ਕਿਹਾ ਵੀ ਇਸ ਟਾਈਪ ਦਾ ਬੰਦਾ ਮੈਂ ਇੱਥੇ ਜਾਂਦਾ ਉਹਨੂੰ ਦੇਖਿਆ। ਉਹ ਲੱਭਦਿਆਂ ਲੱਭਦਿਆਂ ਹਰਿਦੁਆਰ ਘਾਟ ਤੇ ਗਿਰਧਾਰੀ ਨਾਲ ਅ, ਜਿਹੜਾ ਲਾਲ ਨਾਮ ਦਾ ਵਿਅਕਤੀ, ਇਹਨੂੰ ਫੜਨ ਚ ਕਾਮਯਾਬ ਹੋਏ ਆ। ਉਹਦਾ ਜਦੋਂ ਰਿਕਾਰਡ ਘੋਖਿਆ ਗਿਆ, ਇਹਦੇ ਤੇ ਚੌਂਤੀ ਕਿਲੋ ਤੇ ਇੱਕ ਉਹਨੂੰ ਅ, ਹਾਂ, ਹਾਂ, ਇਹਦੇ ਇਹਦੇ ਵਿੱਚ ਛਿਆਲੀ ਕਿਲੋ ਦੀ ਓਪੀਐਮ ਹੈ ਜਿਹੜੀ ਡੇਹਲੋਂ ਥਾਣੇ ਦੇ ਵਿੱਚ ਇਹ ਹੋਈ ਆ ਉੱਨੀ ਸੌ ਛਿਆਨਵੇਂ ਦੇ ਵਿੱਚ, ਛਿਆਲੀ ਕਿਲੋ ਇਹਦੇ ਤੋਂ ਅਫੀਮ ਫੜੀ ਗਈ ਸੀ। ਤੇ ਇੱਕ ਜਿਹੜੀ ਸੰਗਰੂਰ ਜੀਆਰਪੀ ਦੇ ਵਿੱਚ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਦੇ ਤੋਂ ਪੈਂਤੀ ਕਿਲੋ ਇਹਦੀ ਓਪੀਐਮ ਫੜੀ ਗਈ ਸੀ। ਇਹ ਸਾਧੂ ਕਿਸਮ ਦਾ ਨੋਮੈਡਿਕ ਜਿਵੇਂ ਹੁੰਦੇ ਆ, ਉਹ ਉਸ ਸਿੰਘ ਦਾ ਉਹ ਆਦਮੀ, ਤੇ ਉਹਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ। ਡੀਜੀ ਪੰਜਾਬ ਨੂੰ ਜਦੋਂ ਇਹ ਅਸੀਂ ਐਫਰਟ, ਅਸੀਂ ਉਹਨਾਂ ਨੂੰ ਕਿਹਾ ਸੀ, ਸਰ, ਅਸੀਂ ਆਪਦਾ ਜ਼ੋਰ ਲਾ ਦਾਂਗੇ, ਕੇਸ ਨੂੰ ਟਰੇਸ ਕਰਕੇ ਛੱਡਾਂਗੇ। ਉਹਨਾਂ ਨੂੰ ਜਦੋਂ ਇਹਦੇ ਲਾਏ ਵੇ ਐਫਰਟ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜਾ ਬੰਦਾ ਮੋਬਾਈਲ ਨਹੀਂ ਵਰਤਦਾ, ਜਿਹਦਾ ਘਰ ਘਾਟ ਨਹੀਂ ਪਤਾ, ਜਿਹਦੇ ਰਿਸ਼ਤੇਦਾਰੀ ਦਾ ਨਹੀਂ ਪਤਾ, ਇਹਦਾ ਨਹੀਂ ਪਤਾ ਵੀ ਕਿੱਧਰੋਂ ਆਇਆ ਤੇ ਕਿੱਧਰ ਗਿਆ, ਨਾ ਉਹਦੇ ਦੋਸਤ ਮਿੱਤਰਾਂ ਦਾ ਪਤਾ, ਉਹਨੂੰ ਫੜਨਾ ਇੱਕ ਬੜੀ ਵੱਡੀ ਚੈਲੰਜ ਸੀ। ਜਦੋਂ ਇਹ ਦੱਸਿਆ ਵੀ ਅੱਜ ਉਹਨਾਂ ਨੂੰ ਇਹ ਦੱਸਿਆ ਗਿਆ ਵੀ ਅਸੀਂ ਉਹ ਆਦਮੀ ਨੂੰ ਫੜਨ 'ਚ ਕਾਮਯਾਬ ਹੋਏ ਹਾਂ, ਤੇ ਡੀਜੀ ਪੰਜਾਬ ਵੱਲੋਂ ਇਸ ਗੱਲ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਗਿਆ। ਉਹਨਾਂ ਨੇ ਕਿਹਾ ਵੀ ਤੁਸੀਂ ਇਹਨਾਂ ਦਾ ਰਿਵਾਰਡ ਰਿਕਮੈਂਡ ਕਰੋ ਜਿਹਦਾ ਜਿਹਦਾ ਕਰਦੇ ਆ, ਤੇ ਮੈਂ ਰਿਵਾਰਡ ਰਿਕਮੈਂਡ ਕੀਤਾ ਤੇ ਉਹ ਡੀਜੀ ਸਾਹਿਬ ਬੜੇ ਕਾਈਂਡ ਇਨਫ ਹੈ ਤੇ ਉਹਨਾਂ ਨੇ ਸਾਰਾ ਜਿਵੇਂ ਜਿਵੇਂ ਮੈਂ ਰਿਕਮੈਂਡ ਕੀਤਾ, ਹੁਣ ਮੈਨੂੰ ਲੱਗਦਾ ਸ਼ਾਇਦ ਮੈਂ ਜ਼ਿਆਦਾ ਕਰ ਦਿੰਦਾ ਇੱਦੋਂ ਵੀ, ਪਰ ਉਹਦੇ 'ਚ ਦੋਵੇਂ ਟੀਮਾਂ ਨੂੰ ਲੱਖ ਲੱਖ ਰੁਪਇਆ, ਸੀ ਆਈ ਏ ਦੀ ਟੀਮ ਤੇ ਪੁਲਿਸ ਸਟੇਸ਼ਨ ਦੀ ਟੀਮ ਨੂੰ ਲੱਖ ਲੱਖ ਰੁਪਇਆ। ਉਦੋਂ ਬਿਨਾ ਜੇਸੀਪੀ ਰੂਰਲ ਰਵਚਰਨ ਬਰਾੜ, ਹਰਮੀਤ ਹੁੰਦਲ ਡੀਸੀਪੀ ਇਨਵੈਸਟੀਗੇਸ਼ਨ, ਸੁਹੇਲ ਮੀਰ ਏਡੀਸੀਪੀ ਟੂ, ਵੈਭਵ ਸੈਗਲ ਜਿਹੜੇ ਹੈਗੇ ਆ ਏਸੀਪੀ ਸਾਊਥ, ਇਹਨਾਂ ਨੂੰ ਸਾਰਿਆਂ ਨੂੰ ਤੇ ਸਾਰੀ ਟੀਮ ਨੂੰ, ਬਾਰਾਂ ਜਣਿਆਂ ਨੂੰ, ਇੱਕ ਦਰਜਨ ਜਣਿਆਂ ਨੂੰ ਜਿਹੜੇ ਆ ਡੀਜੀਪੀ ਡਿਸਕਾ, ਦੋ ਲੱਖ ਰੁਪਇਆ ਕੈਸ਼ ਰਿਵਾਰਡ। ਟੀਮ ਲੁਧਿਆਣਾ ਲਈ ਮੇਰਾ ਮੈਸੇਜ ਇਹ ਆ ਵੀ ਤੁਸੀਂ ਦੱਬ ਕੇ ਜ਼ੋਰ ਲਾਉਂਦੇ ਰਹੋ, ਰਿਵਾਰਡ ਦੀ ਸ਼ਾਬਾਸ਼ ਦੀ ਕੋਈ ਕਮੀ ਨਹੀਂ। ਸਾਡੀ ਸਟਰੈਂਥ ਜਿਹੜੀ ਹੈ ਉਹ ਸਾਡੀ ਟੀਮ ਵਰਕ ਹੈ ਤੇ ਇਹ perfect example of team work ਹੈ, ਕਿਵੇਂ ਅਫਸਰ ਇੱਕ ਕ੍ਰਾਈਮ ਹੋਏ ਦੇ ਮਗਰ, ਜਿਵੇਂ ਕਹਿ ਦੋ ਵੀ ਜੀ ਜਾਨ ਨਾਲ ਉਹ ਉਹਦੇ ਅਸੀਂ ਮਗਰ ਪੈ ਗਏ ਤੇ ਅਸੀਂ ਉਹਨੂੰ ਟਰੇਸ ਕਰਨ 'ਚ ਕਾਮਯਾਬ ਹੋਏ ਹਾਂ। ਤੇ ਦੂਜਾ ਕ੍ਰਿਮੀਨਲ ਲਈ ਵੀ ਮੈਸੇਜ ਆ ਤੁਹਾਡੇ ਜਰੀਏ, ਦੇਰ ਹੋ ਸਕਦੀ ਹੈ, ਇਹ ਨਹੀਂ ਹੋ ਸਕਦਾ ਵੀ ਲੁਧਿਆਣੇ ਤੁਸੀਂ ਕ੍ਰਾਈਮ ਕਰੋ। ਸਾਡੀ ਨੀਅਤ ਤੇ ਨੀਤੀ ਬੜੀ ਸਪਸ਼ਟ ਹੈ, ਕ੍ਰਾਈਮ ਕਰੋਗੇ ਫੜ ਕੇ ਧੂ ਕੇ ਖਿੱਚ ਕੇ ਲਿਆ ਕੇ ਹਵਾਲਾਤਾਂ 'ਚ ਵਾੜਾਂਗੇ। ਸਾਡੀ ਨੀਅਤ ਸਾਫ਼ ਹੈ। ਕ੍ਰਾਈਮ ਦੇ ਮਗਰ ਅਸੀਂ ਪਿੱਛੇ ਪੈਣਾ, ਜ਼ੋਰ ਲਾਉਣਾ, ਟੀਮ ਨੂੰ ਮੋਟੀਵੇਟ ਕਰਨਾ ਤੇ ਉਹਦੇ ਲਈ ਉਹਨੂੰ ਅਸੀਂ ਕੇਸ, ਹਰ ਕੇਸ ਨੂੰ ਟਰੇਸ ਕਰਨ ਦਾ ਹਰ ਸੰਭਵ ਕੋਸ਼ਿਸ਼ ਕਰਨਾ। ਇਹ ਕੇਸ ਨੂੰ ਅਸੀਂ as a case study Phillaur, ਜਿੱਥੇ ਬਾਹਰੋਂ ਸਟੇਟਾਂ ਤੋਂ ਵੀ ਅਫਸਰ ਆਉਂਦੇ ਆ ਤੇ ਆਈਪੀਐਸ ਅਫਸਰ ਵੀ ਆਉਂਦੇ ਆ, ਉੱਥੇ ਐਜ਼ ਏ ਕੇਸ ਸਟੱਡੀ ਵੀ ਉਸ ਜ਼ਮਾਨੇ ਦੇ ਵਿੱਚ ਜਦੋਂ ਮੋਬਾਈਲ ਤੋਂ ਬਿਨਾਂ ਕੋਈ ਜਿਉਂਦਾ ਨਹੀਂ, ਕੋਈ ਆਦਮੀ ਕੋਲੇ ਮੋਬਾਈਲ ਵੀ ਹੈ ਨਹੀਂ, ਆਇਡੈਂਟੀਟੀ ਵੀ ਹੈ ਨਹੀਂ, ਪਰ ਪ- ਪਰਿਵਾਰਕ ਪਿਛੋਕੜ ਵੀ ਹੈ ਨਹੀਂ, ਉਸ ਆਦਮੀ ਨੂੰ ਵੀ ਫੜਿਆ ਜਾ ਸਕਦਾ ਜੇ ਸਖਤ ਮਿਹਨਤ ਕੀਤੀ ਜਾਵੇ।
ਸਰ, ਆਰੋਪੀ ਨੇ ਜਿਹੜੀ ਹੱਤਿਆ ਕੀਤੀ ਕਿਉਂ ਸੀਗਾ?
ਮਨਸ਼ਾ ਪਤਾ ਲੱਗੀ ਕਿ ਕਿਸ ਮਨਸ਼ਾ ਨਾਲ ਹੱਤਿਆ ਕੀਤੀ ਸੀ?
ਰੀਜ਼ਨ ਕੀ ਸੀਗਾ?
ਨਹੀਂ, ਇਹ ਇਹਦੇ ਵਿੱਚ ਜੀ ਉਹਨਾਂ ਕੋਲੇ ਜਦੋਂ ਪਹਿਲਾਂ ਵੀ ਹਟਿਆ ਸੀਗਾ, ਉਹਦੇ ਆਪਸ ਦੇ ਵਿੱਚ ਜਿਹੜੀ ਪਰਸਨਲ ਈਗੋ ਤੇ ਜਿਵੇਂ ਜੀ ਮੈਨੂੰ ਇੰਨੇ ਪੈਸੇ ਦੇ ਦਿਓ ਜੀ, ਉਹ ਕਹਿੰਦੇ ਪੈਸੇ ਖਰਚਦਾ ਤੂੰ, ਪੈਸੇ ਕਰਨੇ ਕੀ ਹੈ। ਸਿੰਪਲ ਉਹਦੇ ਵਿੱਚ ਕੋਈ ਵੀ ਮੇਨ ਮੋਟਿਵ ਨਾ ਲੁੱਟ ਦਾ ਨਾ ਹੋਰ, ਉਹ ਜਿਹੜੀ ਆਪਸ ਦੇ ਵਿੱਚ ਮਨ ਦੇ ਵਿੱਚ ਖੁੰਦਕ ਪਾਲ ਲੈਂਦਾ ਬੰਦਾ, ਉਹ ਖੁੰਦਕ ਪਾਲ ਕੇ ਕੁਝ ਦਿਨ ਪਹਿਲਾਂ ਵੀ ਉਹ ਕਹਿੰਦੇ ਸੀ ਵੀ ਮੈਨੂੰ ਕੁਝ ਪੈਸੇ ਦੇ ਦਿਓ। ਉਹ ਕਹਿੰਦੇ ਪੈਸੇ ਕੀ ਕਰਨੇ, ਕੰਮ ਤਾਂ ਤੂੰ ਕਰਦਾ ਨਹੀਂ ਕੋਈ। ਤੇ ਇਹ ਕਹਿੰਦਾ ਜੀ ਉਹ ਉਹਨੂੰ ਡੇਅਰੀ ਵਾਲੇ ਇਹਦਾ ਪਿੱਛਾ ਛਡਾ ਰਹੇ ਸੀ, ਇਹਨੂੰ ਕਹਿ ਰਹੇ ਸੀ ਵੀ ਰੋਜ਼ ਤੂੰ ਜਾ, ਤੂੰ ਹੋਰ ਕਿਤੇ ਜਾ, ਵੀ ਤੁਰਦਾ ਫਿਰਦਾ ਤੂੰ ਤਾਂ ਮਲੰਗ ਬੰਦਾ, ਤੂੰ ਜਾ। ਪਰ ਇਹ ਉੱਥੇ ਟਿਕਿਆ ਹੋਇਆ ਸੀ। ਫਿਰ ਇਹਨੇ ਦੇਖਿਆ, ਮਨ ਦੇ ਵਿੱਚ ਇੱਕ ਆਪਦਾ ਬਣਾ ਲਿਆ ਵੀ ਇਹਨਾਂ ਨੂੰ ਮੈਂ ਕਤਲ ਕਰਦਾ। ਇਹ ਕਤਲ ਕਰਕੇ ਉਹ ਜਿਹੜਾ ਵੈਪਨ ਆਫ ਆਫੈਂਸ ਹੈ, ਉਹ ਵੀ ਅਸੀਂ ਇਹਦੇ ਝੋਲੇ ਦੇ ਵਿੱਚੋਂ ਉੱਥੋਂ ਰਿਕਵਰ ਕਰਨ ਦੇ ਵਿੱਚ ਕਾਮਯਾਬ ਹੋਏ।
ਸਰ, ਮ੍ਰਿਤਕ ਦੇ ਬੇਟੇ ਦਾ
सर, आपने बोला साधु किस्म का आदमी है, क्या साधु का मतलब क्या है?
नहीं, अ- अ- ये तो यार सबसे आसान क- साधु किस्म का मतलब मस्त आदमी है। साधु किस्म का मतलब ये साधु का क्या मतलब होता है? मतलब ये ਆਪਣੀ ਇਸਕੀ ਵੇਸ਼ਭੂਸ਼ਾ ਜਿਹੜੀ ਆਪਦੀ ਇਹਦੀ ਜਿਹੜਾ ਪਹਿਰਾਵਾ ਹੈ ਜਿਹੜਾ ਉਹ ਹੈ ਚੋਲਾ ਪਾ ਕੇ, ਵਾਲ ਐ ਰੱਖ ਕੇ, ਤੇ ਬਾਕੀ ਇਹ ਕਹਿ ਦੋ ਵੀ ਇੰਨਾ ਵੀ ਕਮਲਾ ਨਹੀਂ ਜਿਹੜਾ ਛਿਆਲੀ ਕਿਲੋ ਤੇ ਚੌਂਤੀ ਕਿਲੋ ਅਫੀਮ ਲਿਆਉਂਦਾ ਡਰਾਮੇ ਲਈ। ਇਹ ਕੀ ਪਤਾ ਕੀ ਕਰ ਰਿਹਾ ਸੀਗਾ, ਪਰ ਅਦਰਵਾਈਜ਼।
ਸਰ, ਜਿੱਦਾਂ ਦੀ ਟੈਕਨੀਕਸ
ਸਰ, ਜਿਹੜੇ ਮ੍ਰਿਤਕ ਦੇ ਬੇਟੇ ਸੀਗੇ, ਉਹ ਕਹਿ ਰਹੇ ਸੀ ਵੀ ਇਹਨਾਂ ਦਾ ਹਿਸਾਬ ਕਿਤਾਬ ਸਾਰਾ ਕਲੀਅਰ ਕਰਤਾ ਸੀ ਜਿਹੜਾ ਪਹਿਲਾਂ ਕੰਮ ਕਰਦੇ ਉਹਨੇ ਪੰਜਾਹ ਹਜ਼ਾਰ ਰੁਪਇਆ ਕੁਛ ਏਦਾਂ ਮੰਗਦੇ ਸੀ।
ਨਹੀਂ ਨਹੀਂ, ਉਹ ਉਹ ਨਹੀਂ ਨਹੀਂ, ਉਹ ਮੰਗ ਰਿਹਾ ਸੀ, ਪੈਸੇ ਮੰਗ ਰਿਹਾ ਸੀ ਤੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਸੀ ਵੀ ਪੈਸੇ ਕਾਹਦੇ ਲਈ ਚਾਹੀਦੇ ਤੈਨੂੰ, ਵੀ ਤੂੰ ਕੰਮ ਨਹੀਂ ਕਰਦਾਗਾ।
ਜੀ।
ਉਹ ਉਹ ਉਹਦੇ ਨਾਲੋਂ ਦੇਖੋ ਜੀ, ਇਹ ਛੋਟੇ ਕੁਐਸਚਨ ਹੈ ਵੀ ਇਹਦਾ ਮਤਲਬ ਕੀ ਤੇ ਉਹਦਾ ਮਤਲਬ ਕੀ। ਤੁਸੀਂ ਇਹ ਦੇਖੋ, ਇਹੋ ਜਿਹੇ ਕੇਸ ਕਦੇ ਤੁਸੀਂ ਪੜ੍ਹੇ ਸੁਣੇ ਹੀ ਹੋਣੇ ਆ ਵੀ ਟਰੇਸ ਹੁੰਦੇ ਤੇ ਅਸੀਂ ਆਪਦੇ ਟਰੇਸ ਕਰਨ ਚ ਕਾਮਯਾਬ ਹੋਏ।
ਸਰ, ਜਿੱਦਾਂ ਦੀਆਂ ਟੈਕਨੀਕਸ ਇਨਵੈਸਟੀਗੇਸ਼ਨ ਦੇ ਵਿੱਚ ਵਰਤੀਆਂ ਗਈਆਂ ਨੇ, ਜਿਵੇਂ ਹੁਣ ਆਮ ਤੌਰ ਤੇ ਟੀਵੀ ਤੇ ਕ੍ਰਾਈਮ ਪੈਟਰੋਲ ਦੇ ਵਿੱਚ ਹੀ ਆ ਵਰਤੀਆਂ ਜਾਂਦੀਆਂ, ਅਸੀਂ ਵੀ ਦੇਖਦੇ ਹਾਂ।
ਇਹ ਕੇਸਿਸ ਤਾਂ ਕੇਸ ਸਟੱਡੀ ਹੈ, ਇਹ ਕ੍ਰਾਈਮ ਪੈਟਰੋਲ ਚ ਵਰਤਣ ਵਾਲੇ ਕੇਸ ਹੈ।
ਤੇ ਸਰ, ਇਦਾਂ ਦੀ ਟੈਕਨੀਕਸ ਹੁਣ ਪੰਜ- Ludhiana Police ਵਰਤੂਗੀ, ਮਤਲਬ ਚਾਹੇ ਜਿਵੇਂ ਸਨੈਚਿੰਗ ਦੇ ਵੀ ਕੇਸ।
ਨਹੀਂ, ਕੋਈ ਨਹੀਂ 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 ਨਹੀਂ, ਇਹ ਇਹਦੇ ਇਹਦੇ ਵਿੱਚ ਅ, ਇਸ ਕੇਸ ਨੂੰ ਟਰੇਸ ਹੋਣ ਦੇ ਵਿੱਚ ਸਖਤ ਮਿਹਨਤ, ਪਰਫੈਕਟ ਟੀਮ ਕੋਆਰਡੀਨੇਸ਼ਨ, ਡੈਡੀਕੇਸ਼ਨ ਤੇ ਉਹਦੇ ਵਿੱਚ ਸੀਸੀਟੀਵੀ ਹੈ ਜਿਹੜਾ ਤੇ ਹਿਊਮਨ ਇੰਟੈਲੀਜੈਂਸ। ਇਹ ਵੀ ਜੇ ਸੀਸੀਟੀਵੀ ਦੇਖਦੇ ਅੱਗੇ ਗੱਲ ਨਹੀਂ ਕਰਨਗੇ। ਚਾਹ ਵਾਲੇ ਨਾਲ, ਬੱਸ ਅੱਡੇ ਤੇ ਬੱਸ ਕੰਡਕਟਰ ਨਾਲ, ਟੈਂਪੂ ਨਾਲ, ਕਿੰਨੇ ਬੰਦਿਆਂ ਨਾਲ ਗੱਲ ਕੀਤੀ ਹੈ। ਇਹਨੂੰ ਅਸੀਂ ਬੜਾ ਵਧੀ- ਵਧੀਆ ਪਰਫੈਕਟ ਕੇਸ ਸਟੱਡੀ ਬਣਾਵਾਂਗੇ ਜਿਹੜਾ ਪੜ੍ਹਾਇਆ ਜਾਵੇ ਵੀ ਐਵੇਂ ਵੀ ਕੇਸ ਟਰੇਸ ਹੋ ਜਾਂਦੇ ਆ। Thank you.